ਅੱਜ ਤੱਕ ਹਿੰਦੁਸਤਾਨ 'ਚ ਫਸਟ ਟਾਈਮ ਇਹਦੇ 'ਚ ਕਾਸੀ ਸਾਦੀ ਤੇਲ, ਜਾਤਿਆਦੀ ਤੇਲ ਔਰ ਇਰੀਮੇਦ ਇਰੀਮਾਦੀ ਤੇਲ ਇਰਮਿਆਦੀ ਤੇਲ, ਇਹ ਤਿੰਨ ਤੇਲ ਨੇ। ਇਹਨਾਂ ਨੂੰ ਜਿਹੜਾ ਕੁਝ ਮੈਂ ਬੋਲਿਆ, ਪਲੀਜ਼ ਇਹਨੂੰ ਬੈਕ ਕਰਕੇ ਨੋਟ ਕਰ ਲਿਓ, ਸਪੈਲਿੰਗ ਨੋਟ ਕਰਕੇ ਇੱਕ ਇੱਕ ਚੀਜ਼ ਗੂਗਲ ਤੇ ਪਾ ਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਵੀ ਗੋਇਲ ਸਾਹਿਬ ਨੇ ਵਾਕਈ ਦਿਲ ਕੱਢ ਕੇ ਰੱਖ ਦਿੱਤਾ ਇਹਦੇ ਵਿੱਚ। ਔਰ ਇਹ ਦਿਲੋਂ ਦਿੱਤੀ ਆ ਮੈਂ ਚੀਜ਼ ਲੋਕਾਂ ਨੂੰ, ਕਿਉਂਕਿ ਬਹੁਤ ਪੇਸ਼ੈਂਟ ਤਕਲੀਫ 'ਚ ਆ ਬਵਾਸੀਰ ਦਾ, ਬਹੁਤ ਤਕਲੀਫ 'ਚ ਆ ਪੇਸ਼ੈਂਟ ਬਵਾਸੀਰ ਦਾ। ਉਹਦੇ ਲਈ ਇੱਕ ਇਹ ਐਸੀ ਚੀਜ਼ ਬਣੀ ਹੈ, ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ। ਤੁਹਾਡੀ ਮਾਂ, ਤੁਹਾਡੇ ਪਿਤਾ, ਤੁਹਾਡੇ ਭੈਣ ਭਰਾ, ਕੋਈ ਬਜ਼ੁਰਗ ਘਰ 'ਚ ਜਾਂ ਕੋਈ ਵੀ ਆਪਣਾ ਰਿਸ਼ਤੇਦਾਰ ਬਵਾਸੀਰ ਤੋਂ ਅਗਰ ਦੁਖੀ ਹੈ ਤਾਂ ਉਹਨੂੰ ਆਹ ਤੋਹਫਾ ਦੇ ਦਿਓ। ਇਹ ਸੱਚਮੁੱਚ ਤੋਹਫਾ ਹੈ, ਇਹ ਤੋਹਫਾ ਦੇ ਦਿਓ, ਉਹ ਤੁਹਾਨੂੰ ਜ਼ਿੰਦਗੀ ਭਰ thank you ਕਰੂਗਾ। ਤੁਸੀਂ ਉਹਨੂੰ ਚਾਹੇ ਨੌ ਲੱਖਾਂ ਦੇ ਦਿਓ, ਉਹਦਾ thank you ਘੱਟ ਕਰੂਗਾ। ਜੇ ਇਹੋ ਜਿਹੀ ਚੀਜ਼ ਕੋਈ ਦੇਤੀ, ਉਹਦੇ ਲਈ ਤੁਹਾਨੂੰ thank you ਕਰੂਗਾ। ਨਹੀਂ ਦੇ ਸਕਦੇ, ਉਹਨੂੰ ਸਲਾਹ ਜ਼ਰੂਰ ਦੇ ਦਿਓ ਵੀ ਆਹ ਵੀਡੀਓ ਦੇਖ ਜੇ ਤੈਨੂੰ ਬਵਾਸੀਰ ਦੀ ਪ੍ਰੋਬਲਮ ਆ। ਤਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ pile set oil, pile set oil ਤੇ ਪਾਈਲ ਸੈੱਟ ਕੈਪਸੂਲ, ਦੋ ਚੀਜ਼ਾਂ ਹੀ ਕਾਫੀ ਨੇ।